ਉਹ ਭਾਜੀ ਲੈ ਵੀਡੀਓ ਵੀਡੀਓ ਕਾਹਨੂੰ ਬਣ ਰਹੇ ਹੈ?
ਆ ਫੜ ਯਾਰ, ਫੜ ਫੜ, ਆ ਫੜ ਤੈਨੂੰ ਨਾ ਸ਼ਰਮ ਆਉਂਦਾ। ਇਹ ਭਾਜੀ ਚੋਰ ਹੈ।
ਨਹੀਂ ਆਪ।
ਹਾਂ, ਤੁਹਾਡੀ ਭੈਣ।
ਹਾਂ ਹਾਂ।
ਭਾਈ ਛੱਡੋ। ਭਾਜੀ, ਕੀ ਮਾਮਲਾ ਕੀ ਹੈ ਉਰੇ ਖੜੇ ਹੋ?
ਇਹ ਮਾਮਲਾ ਇਹ ਹੈਗਾ, ਲੁਧਿਆਣਾ ਆਟੋ ਡੀਲ ਦੇ ਮੂਹਰੇ ਖੜੇ ਅਸੀਂ,
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ।
ਠੀਕ ਹੈ ਕਿ ਨਹੀਂ? ਲੁਧਿਆਣਾ ਆਟੋ ਡੀਲ ਦੇ ਮਜਾਤ ਹੋਟਲ ਹੈਗਾ ਵਾ, ਠੀਕ ਹੈ ਜੀ। ਤਿੰਨ ਦਿਨ ਹੋ ਗਏ ਹੋਏ ਨੇ, ਏਸੀ ਦੀਆਂ ਪੈਪਾਂ ਕੱਟ ਕੱਟ ਕੇ ਚੋਰੀ ਹੋਈ ਜਾਂਦੀਆਂ ਨੇ, ਠੀਕ ਹੈ ਜੀ। ਇਹ ਇਸ ਟਾਈਮ ਲੁਧਿਆਣਾ ਆਟੋ ਡੀਲ ਦੁਕਾਨ ਬੰਦ ਪਈ ਹੈ। ਅੰਦਰ ਅਸੀਂ ਪੰਜ ਜਾਣੇ ਰਹਿੰਦੇ ਆ, ਚਾਰ ਬਾਉਂਸਰ, ਇੱਕ ਮੈਂ ਪ੍ਰਾਈਵੇਟ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲੀ ਮੰਜ਼ਿਲ ਤੇ ਵੀ ਅੱਜ ਕੱਲ੍ਹ ਚੋਰੀਆਂ ਬਹੁਤ ਜ਼ਿਆਦਾ ਹੋਣ ਲੱਗ ਗਈਆਂ ਹੋਈਆਂ ਨੇ, ਠੀਕ ਹੈ ਜੀ। ਵੀ ਇਹਨਾਂ ਦੀ ਸਮਝ ਨਹੀਂ ਲੱਗ ਰਹੀ ਹੈਗੀ। ਜਿਹੜੀ ਸਾਹਮਣੇ ਜਿਹੜੀ ਪਾਰਕ ਹੈ, ਪਾਰਕ ਦੇ ਵਿੱਚ ਡਿਸਕਸ ਹੁੰਦੀ ਹੈ, ਡੇਲੀ ਹੁੰਦੀ ਹੈ, ਤੇ ਕੱਲ ਵੀ ਚਾਰ ਚਾਰ ਪੰਜ ਮੋਟਰਸਾਈਕਲ ਘੱਟੋ ਘੱਟ ਆਏ ਸੀਗੇ।
ਉਹ ਸਾਹ ਤੇ ਛੱਡ ਮੇਰਾ।
ਹੈਪੀ ਪੰਜਾਬ ਸਾਹਮਣੇ ਹੈਪੀ ਪੰਜਾਬ ਆਟੋ ਡੀਲ ਹੈਗੀ ਹੈ, ਉੱਥੇ ਵੀ ਅੱਠ ਨੌ ਜਾਣੇ ਮੁੰਡੇ ਕੱਲ ਵੀ ਆਏ ਸੀਗੇ,
ਠੀਕ ਹੈ ਜੀ।
ਕੀਤਾ ਹੋਊਗਾ ਤੇ ਭਾਈ ਹੋਊਗਾ।
ਠੀਕ ਹੈ ਜੀ।
ਹਾਂਜੀ।
ਇਹੀ ਮੁੰਡਾ ਵਾ, ਇਹੀ ਮੁੰਡਾ ਵਾ ਪੈਪਾ ਲੈ ਕੇ ਲੈ ਕੇ ਜਾ ਰਿਹਾ। ਇਹ ਸਾਹਮਣੇ ਸਾਡੇ ਬੀਆਰ ਆਟੋ ਡੀਲਰ ਤੋਂ, ਬੀਆਰ ਆਟੋ ਡੀਲ ਤੇ ਉਹਦੇ ਸਾਹਮਣੇ ਪਾਰਕ ਦੇ ਨਾਲ ਚਾਹ ਵਾਲੇ ਬਾਬੇ ਦੇ ਕੋਲੇ ਲੁੱਕ ਲੁੱਕ ਕੇ ਦੇਖ ਰਿਹਾ ਸੀਗਾ।
ਕੋਈ ਨਸ਼ੇੜੀ ਲੋਕ ਰਹਿੰਦੇ ਸਾਰੇ ਉਰੇ?
ਇਹ ਨਸ਼ੇੜੀ ਹੈ ਜੀ।
ਤੇ ਹੁਣ ਸਰ ਇਹ ਕੀ ਪੁਲਿਸ ਨੂੰ ਬੁਲਾਇਆ ਸੀ ਮੌਕੇ ਤੇ ਹੁਣ ਉਰੇ?
ਮੌਕੇ ਤੇ ਪੁਲਿਸ ਨੂੰ ਬੁਲਾਇਆ ਵਾ, ਹਜੇ ਤੱਕ ਆਈ ਨਹੀਂ ਹੈਗੀ।
ਤੇ ਕਿੰਨੇ ਦਿਨ ਦੀ ਭਾਲ ਕਰ ਰਹੇ ਹੋ ਜੀ?
ਹਾਂਜੀ, ਅਸੀਂ ਤਿੰਨ ਚਾਰ ਦਿਨਾਂ ਤੋਂ ਇਹੀ ਭਾਅ ਕਰ ਰਹੇ ਹਾਂ।
ਕਿੰਨੇ ਦਿਨ ਤੋਂ ਭਾਲ ਕਰ ਰਹੇ ਜੀ?
ਅੱਛਾ,
ਇਹਨਾਂ ਦੇ ਪਿੱਛੇ ਅਸੀਂ ਪਚਵੰਜਾ ਹਜ਼ਾਰ ਰੁਪਈਆ ਲਾਤਾ ਹੋਇਆ।
ਸਾਡੀ ਨੀ ਗੱਲ ਸੁਣੋਗੇ ਨਾ?
ਹਾਂ ਸਰ, ਹਾਂ।
ਸਾਡੇ ਅੱਠ ਏਸੀ ਦੀਆਂ ਪਾਈਪਾਂ ਚੋਰੀ ਹੋਈਆਂ।
ਨਹੀਂ ਨਹੀਂ ਸਰ, ਕੀ ਨਾਮ ਤੁਹਾਡਾ ਤੇ ਕੀ ਸਰ ਹੋਇਆ ਕੀ ਹੈ?
ਮੇਰਾ ਵਿਕਰਾਂਤ ਮੁੰਜਰਾਲ ਨਾਂ ਹੈਗਾ ਜੀ, ਮੈਂ ਹੋਟਲ ਮੁੰਜਰਾਲ ਦਾ ਮਾਲਕ ਹਾਂ।
ਹਾਂਜੀ। ਠੀਕ ਹੈ ਜੀ।
ਸਾਡੀਆਂ ਅੱਠ ਪਾਈਪਾਂ ਚੋਰੀ ਹੋਈ, ਅੱਠ ਪਾਈਪਾਂ ਏਸੀ ਦੀਆਂ ਕੱਢ ਕੇ ਲੈ ਗਏ ਆ।
ਠੀਕ ਹੈ ਜੀ।
ਇਹ ਸਾਡੇ ਨਾਲ ਦੇ ਗੁਆਂਢੀ ਨੇ, ਲੱਦੜ ਏਸੀ ਵਾਲੇ।
ਅੱਛਾ ਜੀ। ਅ, ਜੀ ਅ, ਸਰ ਕੀ ਲੱਗਦਾ ਜਿਹੜੇ ਅ, ਨਸ਼ੇੜੀ ਜਿਹੇ ਲੋਕ ਨੇ, ਕੌਣ ਨੇ ਇਹ?
ਇਹਨਾਂ ਦੇ ਇਹ ਪਤਾ ਨਹੀਂ ਜੀ, ਇਹ ਅ, ਕੈਮਰੇ 'ਚ ਸਾਰੀ ਰਿਕਾਰਡਿੰਗਾਂ ਹੋਈਆਂ ਨੇ ਤੇ ਇਹ ਇੱਥੇ ਧਿਆਨ ਰੱਖਦੇ ਸੀਗੇ, ਅੰਦਰ ਛਾਲਾਂ ਮਾਰ ਕੇ ਆਉਂਦੇ ਨੇ ਤੇ ਸ਼ੱਕ ਦੇ ਬਿਨਾਂ ਤੇ ਫੜਿਆ।
ਅੱਛਾ ਜੀ। ਅੱਛਾ ਜੀ।
ਸਾਡੇ ਇੱਥੇ ਵੀ ਚੋਰੀ ਹੋਈ ਆ, ਸਾਡੇ ਵੀ ਏਸੀ ਦੀ ਪਾਈਪਾਂ ਪੱਟ ਕੇ ਲੈ ਗਿਆ, ਇਨਵਰਟਰ ਚੋਰੀ ਕਰਕੇ ਲੈ ਗਿਆ, ਜਿੰਨਾ ਲੋਹਾ ਪਿਆ ਸੀ ਉਹ ਚੱਕ ਕੇ ਲੈ ਗਿਆ। ਚਾਰ ਪੰਜ ਵਾਰੀ ਆਏ ਨੇ। ਅਸੀਂ ਪਾਰਟੀਸ਼ਨ ਵੀ ਬਹੁਤ ਵੱਡੀ ਕਰਾਈ ਹੈ, ਫਿਰ ਉਹਦੇ ਬਾਵਜੂਦ ਵੀ ਆ ਰਹੇ ਹੈਗੇ ਨੇ ਇਹ।
ਠੀਕ। ਅ,
ਤੇ ਅਸੀਂ ਬੜੇ ਪਰੇਸ਼ਾਨ ਹੈਗੇ ਆ, ਮਤਲਬ ਇਹ ਕਿਵੇਂ ਕੰਟਰੋਲ ਕੀਤਾ ਜਾਵੇ ਇਹਦੇ ਉੱਤੇ।
ਹੁਣ ਅ, ਪੁਲਿਸ ਨੂੰ ਤੁਸੀਂ ਮੌਕੇ 'ਤੇ ਪਹੁੰਚ ਗਏ, ਮੌ- ਅ, ਪੁਲਿਸ ਤੋਂ ਕੀ ਕਾਰਵਾਈ ਕਰਨ- ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹਨੂੰ ਰੋਕਿਆ ਜਾਵੇ ਅੱਗੇ ਤੋਂ। ਜਿਹੜੇ ਸਾਰੇ ਆਲੇ ਦੁਆਲੇ ਮੁਹੱਲੇ ਦੇ ਬੰਦੇ ਸਾਰੇ ਪਰੇਸ਼ਾਨ ਹੈਗੇ ਨੇ।
ਠੀਕ ਹੈ।
ਅਸੀਂ ਇਹੀ ਚਾਹੁੰਦੇ ਹਾਂ ਕਿ ਇਹਨਾਂ ਤੇ ਨ- ਨਕੇਲ ਕਸੀ ਜਾਵੇ।
ਇਹ ਸਾਹਮਣੇ ਕਹਿੰਦੇ ਪਾਰਕ ਨਸ਼ੇੜੀ ਵੀ ਲੋਕ ਬਹਿੰਦੇ ਨੇ ਉਰੇ ਪਾਰਕ ਸਾਹਮਣੇ।
ਹਾਂਜੀ, ਬਹੁਤ ਲੋਕੀ ਇੱਥੇ ਫਿਰਦੇ ਆ, ਅ, ਇਹੀ ਕੰਮ ਕਰਦੇ ਆ।
ਠੀਕ ਹੈ ਸਰ। ਇੱਥੇ ਅ, ਕੀ ਮਾਮਲਾ ਕੀ ਸਰ ਇਹ?
ਇਹ ਮੁਜਰਾਲ ਹੋਟਲ ਵਾਲਿਆਂ ਨੇ ਫੋਨ ਕੀਤਾ ਸੀ ਥਾਣੇ, ਠੀਕ ਹੈ, ਵੀ ਇੱਕ ਬੰਦਾ ਇਦਾਂ ਵੀ ਪਹਿਲਾਂ ਵੀ ਚੋਰੀ ਚਾਰੀ ਕਰਦਾ ਤਾਰਾਂ ਤੂਰਾਂ ਏਸੀ ਦੀਆਂ ਜਾਂ ਹੋਰ ਆ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਪਰ ਫਿਲਹਾਲ ਇਹ ਕੋਈ ਸਾਹਮਣੇ ਕੋਈ ਨਹੀਂ ਗੱਲਬਾਤ ਆ ਰਹੀ, ਜੋ ਵੈਰੀਫਾਈ ਕਰਕੇ ਉਹ ਤੋਂ ਬਾਅਦ ਜੋ ਕਾਰਵਾਈ ਕਰਾਂਗੇ।
ਮਾਰਕੀਟ ਸਰ ਪੂਰੀ ਪਰੇਸ਼ਾਨ ਸੀ, ਹੁਣ ਲੱਗਦਾ ਮਾਰਕੀਟ ਵਾਲੇ ਠੱਲ ਪਊਗੀ ਚੋਰਾਂ ਦੀ।
ਹਾਂ ਚਲੋ ਕੋਈ ਨਹੀਂ, ਜਿੱਦਾਂ ਦੀ ਕੋਈ ਕਾਰ ਅ, ਅਮਲ ਵਿੱਚ ਲਿਆਂਦੀ ਜਾਏਗੀ।
ਇਹ ਸਰ ਕਿਹੜਾ ਏਰੀਆ ਕਿਹੜਾ, ਕਿੱਥੋਂ ਫੜਿਆ ਸਰ ਚੋਰ ਇਹ?
ਇਹ ਆਪਣੀ ਹੈਗੀ ਹੈ ਚਤਰ ਸਿੰਘ ਪਾਰਕ।
ਅੱਛਾ ਜੀ। ਹੁਣ ਸਰ ਕੀ?
ਚਤਰ ਸਿੰਘ ਪਾਰਕ ਨੇੜੇ ਸਕੂਟਰ ਮਾਰਕੀਟ, ਮਾਡਲ ਟਾਊਨ, ਲੁਧਿਆਣਾ।
ਠੀਕ ਹੈ ਸਰ।